ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਹੈ ਅਗੇਂਸਟ ਆਰਗੇਨਾਈਜ਼ਡ ਕ੍ਰਾਈਮ, ਉਹ 'ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਇੱਕ ਹੋਰ ਬਹੁਤ ਵੱਡੀ ਸਕਸੈਸ ਮਿਲੀ ਹੈ। ਕ੍ਰਾਸ ਬਾਰਡਰ ਜਿਹੜਾ ਆਰਮ ਸਮਗਲਿੰਗ ਮੋਡਿਊਲ ਹੈ, ਉਹ ਬਸਟ ਕੀਤਾ। ਟੋਟਲ ਨੈਟਵਰਕ ਨੂੰ ਡਿਸਮੈਂਟਲ ਕੀਤਾ ਗਿਆ ਹੈ। ਇਹ ਚ ਅਸੀਂ ਟੋਟਲ ਪੰਜ ਮੁਲਜ਼ਮ ਫੜੇ ਨੇ ਤੇ ਛੇ ਪਿਸਟਲ ਸਫਿਸਟੀਕੇਟਡ ਫੜੇ ਗਏ ਨੇ। ਉਹਨਾਂ ਚ ਪੰਜ ਹੈਗੇ ਪੁਆਇੰਟ ਤਿੰਨ ਜ਼ੀਰੋ ਬੋਰ ਦੇ ਚਾਈਨੀਜ਼ ਸਟਾਰ ਵਾਲੇ, ਇੱਕ P X five nine mm ਦਾ ਪਿਸਟਲ ਹੈ। ਔਰ ਇਹ ਜਿਹੜਾ ਸਾਰਾ ਨੈਟਵਰਕ ਹੈ, ਪਾਕ ਬੇਸਡ ਹੈਂਡਲਰ ਚਲਾ ਰਿਹਾ ਸੀ ਔਰ ਜਿਹੜੇ ਮੁਲਜ਼ਮ ਨੇ ਪਹਿਲਾਂ ਵੀ ਜੇਲ੍ਹ 'ਚ ਰਹਿ ਚੁੱਕੇ ਇਹਨਾਂ ਚੋਂ ਦੋ ਮੁਲਜ਼ਮ, ਔਰ ਪੁਰਾਣਾ ਰਿਕਾਰਡ ਹੀਨੀਅਸ ਕ੍ਰਾਈਮ ਦਾ, ਐਨਡੀਪੀਐਸ ਐਕਟ ਦਾ, ਇਹ ਸਾਰੇ ਇਹਨਾਂ ਦੇ ਹੈ। ਔਰ ਸਭ ਤੋਂ ਪਹਿਲਾਂ ਗੁਰਬੀਰ ਤੇ ਸੋਨੂ ਏਲੀਅਸ ਸੋਨੂ, ਇਹ ਜਿਹੜਾ ਤਰਨਤਾਰਨ ਦਾ ਰਹਿਣ ਵਾਲਾ ਹੈ, ਤੇ ਗੁਰਪ੍ਰੀਤ ਗੋਪਾ, ਇਹ ਖੇਮਕਰਨ ਡਿਸਟ੍ਰਿਕਟ ਤਰਨਤਾਰਨ ਦਾ ਹੀ ਰਹਿਣ ਵਾਲਾ ਹੈ। ਇਹਨਾਂ ਤੋਂ ਪਹਿਲਾਂ ਸਾਡੇ ਇੰਚਾਰਜ ਸੀਆਈਏ ਅਮੋਲਕਦੀਪ ਤੇ ਉਹਨਾਂ ਦੀ ਟੀਮ ਨੇ ਦੋ ਪੁਆਇੰਟ ਤਿੰਨ ਜ਼ੀਰੋ ਬੋਰ ਦੇ ਪਿਸਟਲ ਫੜੇ। ਉਸ ਤੋਂ ਬਾਅਦ ਗੋਰਕਾ ਸਿੰਘ ਏਲੀਅਸ ਗੋਰਾ, ਇਹ ਵੀ ਖੇਮਕਰਨ ਤਰਨਤਾਰਨ ਦਾ ਰਹਿਣ ਵਾਲਾ ਹੈ। ਇਹ ਤੋਂ ਇੱਕ ਪੁਆਇੰਟ ਤਿੰਨ ਜ਼ੀਰੋ ਬੋਰ ਦਾ ਪਿਸਟਲ ਬਰਾਮਦ ਕੀਤਾ ਗਿਆ। ਜਸਪਾਲ ਜੱਸ ਹੈ ਜਿਹੜਾ, ਇਹ ਲੋਪੋਕੇ ਥਾਣੇ ਦਾ ਬੱਚੀਵਿੰਡ ਪਿੰਡ ਦਾ ਹੈਗਾ। ਇਹ ਤੋਂ ਵੀ ਅਹ, ਜਿਹੜਾ ਇੱਕ ਪੁਆਇੰਟ ਤਿੰਨ ਜ਼ੀਰੋ ਬੋਰ ਪਿਸਟਲ। ਤੇ ਰਾਜਵਿੰਦਰ ਏਲੀਅਸ ਰਾਜੂ, ਇਹ ਖੇਮਕਰਨ ਤਰਨਤਾਰਨ ਦਾ ਹੀ ਹੈ। ਇਹ ਤੋਂ ਅਹ, ਜਿਹੜਾ ਹੈਗਾ ਰਾਜੂ ਤੋਂ P X five nine mm pistol ਫੜਿਆ ਗਿਆ। ਜੇ ਇਹਨਾਂ ਦੀ ਬੈਕਗ੍ਰਾਉਂਡ ਆਪਾਂ ਦੇਖੀਏ ਤਾਂ ਗੋਰ ਗੁਰ- ਅਹ ਜਿਹੜਾ ਗੋਰਖਾ ਸਿੰਘ ਏਲੀਅਸ ਗੋਰਾ ਹੈਗਾ, ਇਹਦੇ ਖਿਲਾਫ ਤਿੰਨ ਮੁਕੱਦਮੇ ਦਰਜ ਨੇ, ਦੋ ਐਨਡੀਪੀਐਸ ਦੇ ਨੇ ਔਰ ਇੱਕ ਰੇਪ ਐਂਡ ਪੌਕਸੋ ਦਾ ਹੈਗਾ ਖੇਮਕਰਨ ਥਾਣੇ ਦਾ। ਸਾਰੇ ਮੁਕੱਦਮੇ ਜਿਹੜੇ ਖੇਮਕਰਨ ਤੇ ਸਦਰ ਪੱਟੀ ਪੁਲਿਸ ਸਟੇਸ਼ਨ 'ਚ ਰਜਿਸਟਰਡ ਨੇ। ਇੱਕ ਕਮਰਸ਼ੀਅਲ ਕੁਆਂਟੀਟੀ ਹੀਰੋਇਨ ਵੀ ਹੈ। ਇਸ ਤੋਂ ਇਲਾਵਾ ਜਿਹੜਾ ਰਾਜਵਿੰਦਰ ਰਾਜੂ ਹੈ ਖੇਮਕਰਨ ਦਾ, ਇਹਦੇ ਖਿਲਾਫ ਵੀ ਰੇਪ ਦਾ ਪਰਚਾ ਦਰਜ ਹੈ ਖੇਮਕਰਨ ਥਾਣੇ ਦੇ ਵਿੱਚ। ਔਰ ਇਹ ਸਾਰਾ ਜਿਹੜਾ ਮੇਨ ਇਹਦੇ ਵਿੱਚ ਇੰਪੋਰਟੈਂਟ ਗੱਲ ਇਹ ਹੈ ਕਿ ਇਹ ਮਾਝਾ ਏਰੀਏ ਚੋਂ ਅਹ ਜਿਹੜਾ ਲਿਫਟ ਕਰਦੇ ਸੀਗੇ, ਰਿਸੀਵ ਕਰਦੇ ਸੀਗੇ ਕਨਸਾਈਨਮੈਂਟਸ ਜਿਹੜੀ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਆ ਰਹੀਆਂ। ਪ੍ਰੀ ਕੋਆਰਡੀਨੇਟਡ ਜਿਹੜੇ ਅਹ, ਉਹਨਾਂ ਨਾਲ ਸੋਸ਼ਲ ਮੀਡੀਆ ਐਪਸ ਦੇ ਥਰੂ ਤਾਲਮੇਲ ਸੀਗੇ ਔਰ ਪਹਿਲਾਂ ਹੀ ਜਿਹੜੀਆਂ ਅਹ, ਜਗ੍ਹਾ ਹੈਗੀਆਂ ਮਿੱਥੀਆਂ ਹੋਈਆਂ, ਉੱਥੇ ਡ੍ਰੌਪਿੰਗ ਕਰਾ ਕੇ ਉਹਨੂੰ ਪਿਕਅਪ ਕਰਦੇ ਸੀ। ਤੇ ਜਿਹੜਾ ਇਹ ਚ ਮੇਨ ਗੱਲ ਆਈ ਹੈ ਕਿ ਮਾਝਾ ਏਰੀਆ ਦੇ ਵਿੱਚ ਹੁੰਦੇ ਸੀਗੇ, ਇਸ ਚ ਦੁਆਬਾ ਏਰੀਆ ਤੇ ਮਾਝਾ ਏਰੀਆ ਚ ਬਹੁਤ ਵੱਡਾ ਨੈਟਵਰਕ ਨੂੰ ਇਹ ਸਪਲਾਈ ਕਰ ਰਹੇ ਸੀਗੇ। ਇਹ ਜਿਹੜਾ ਜੁਵੀਨਾਈਲ ਇੱਕ ਅਰੈਸਟ ਹੋਇਆ, ਉਹ ਵੀ ਸੁਲਤਾਨਪੁਰ ਲੋਧੀ ਕਪੂਰਥਲਾ ਡਿਸਟ੍ਰਿਕਟ ਦਾ ਹੋਇਆ।
ਔਰ ਉਹਦੇ ਚ ਬਾਕੀ ਕਾਰਵਾਈ ਵੀ ਸਾਡੀ ਇਹ ਚੱਲ ਰਹੀ ਹੈ ਦੋਨੋਂ ਰੀਜਨ ਚ, ਮਾਝਾ ਵੀ ਤੇ ਅਹ, ਜਿਹੜਾ ਦੁਆਬਾ ਵੀ ਹੈ। ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਚ ਅਸੀਂ ਹੋਰ ਇਹਨਾਂ ਦੇ ਜਿਹੜਾ ਮੋਡਿਊਲ ਦੇ ਮੈਂਬਰ ਨੇ ਤੇ ਹੋਰ ਵੈਪਨ ਸਾਨੂੰ ਮਿਲਣਗੇ, ਕਿਉਂਕਿ ਅਜੇ ਪ੍ਰੀਲਿਮਿਨਰੀ ਸਟੇਜ ਹੈਗੀ ਹੈ। ਪ੍ਰੋਫਾਈਲ ਜਿਹੜੀ ਹੈ ਇਹਨਾਂ ਦੀ, ਗੁਰਬੀਰ ਦਾ ਅਠਾਈ ਸਾਲ ਉਮਰ ਹੈ, ਅਹ ਖੇਤੀਬਾੜੀ ਦਾ ਕੰਮ ਕਰਦਾ ਹੈ। ਗੁਰਪ੍ਰੀਤ ਗੋਪਾ ਬੱਤੀ ਕੁ ਸਾਲ ਦਾ ਹੈਗਾ, ਇਹ ਵੀ ਅਹ ਖੇਤੀਬਾੜੀ ਦਾ ਕੰਮ ਕਰਦਾ ਹੈ। ਗੋਰਕਾ ਸਿੰਘ ਜਿਹੜਾ ਹੈਗਾ, ਇਹ ਲੇਬਰ ਦਾ ਕੰਮ ਕਰਦਾ ਹੈ, ਬਾਈ ਸਾਲ ਉਮਰ ਹੈ। ਜਸਪਾਲ ਜੱਸ ਜਿਹੜਾ ਹੈ, ਚੌਵੀ ਸਾਲ ਹੈ, ਇਹ ਵੀ ਖੇਤੀਬਾੜੀ ਦਾ ਕੰਮ ਕਰਦਾ। ਰਾਜਵਿੰਦਰ ਰਾਜੂ ਜਿਹੜਾ, ਇਹ ਲੇਬਰ ਦਾ ਕੰਮ ਕਰਦਾ ਹੈ। ਜੁਵੀਨਾਈਲ ਜਿਹੜਾ ਅਹ, ਛੇਵਾਂ ਬੰਦਾ ਹੈ, ਉਹ ਤੁਹਾਨੂੰ ਮੈਂ ਦੱਸਿਆ ਸੁਲਤਾਨਪੁਰ ਲੋਧੀ ਦਾ ਹੈ। ਸੋ ਇਹਦੇ ਚ ਜਿਹੜੀ ਮੇਨ ਗੱਲ ਦੇਖਣ ਵਾਲੀ ਹੈ ਕਿ ਇਹ ਨੈਟਵਰਕ ਜਿਹੜਾ ਲਗਾਤਾਰ ਜਿਹੜਾ ਸਾਡਾ ਡਰੋਨ ਰਾਹੀਂ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਕਨਸਾਈਨਮੈਂਟਸ ਭੇਜੀਆਂ ਜਾ ਰਹੀਆਂ ਪਾਕਿਸਤਾਨ ਸਾਈਡ ਤੋਂ, ਉਸ ਤੋਂ ਬਾਅਦ ਡਿਸਟ੍ਰੀਬਿਊਸ਼ਨ ਨੈਟਵਰਕ ਜਿਹੜਾ ਇਹਨਾਂ ਦਾ ਬਣ ਰਿਹਾ। ਔਰ ਜਿਹੜੀ ਮੈਨੂੰ ਇਸ 'ਚ ਗੱਲ ਲੱਗ ਰਹੀ ਹੈ, ਇਹ ਸਾਰੇ ਬਾਰਡਰ ਏਰੀਆ ਦੇ ਰਹਿਣ ਵਾਲੇ, ਚਾਹੇ ਖੇਮਕਰਨ ਹੈ, ਚਾਹੇ ਲੋਪੋਕੇ ਹੈ, ਸਾਰਾ ਇੰਟਰਨੈਸ਼ਨਲ ਬਾਰਡਰ ਦੇ ਨੇੜੇ ਹੀ ਇਹਨਾਂ ਦੇ ਪਿੰਡ ਨੇ। ਔਰ ਉਸ ਤੋਂ ਬਾਅਦ ਜੇਲ੍ਹ 'ਚ ਰਹਿਣ ਕਰਕੇ ਉਸ- ਅਹ ਇਹਨਾਂ ਦੀ ਲਿੰਕੇਜਸ ਜਿਹੜੇ ਹੋਰ ਕ੍ਰਿਮੀਨਲਸ ਨਾਲ ਜਿਹੜੇ ਦੁਆਬਾ ਏਰੀਏ 'ਚ ਵੀ ਹੋ ਗਏ, ਔਰ ਜਿਹੜੀਆਂ ਬਾਹਰੋਂ ਡਾਇਰੈਕਸ਼ਨਸ ਆਉਂਦੀਆਂ ਨਹੀਂ ਆ, ਦੁਆਬੇ 'ਚ ਵੀ ਜਾ ਕੇ ਇਹਨਾਂ ਨੇ ਜਿਹੜੀਆਂ ਸਪਲਾਈ ਕੀਤੀਆਂ। ਸੋ ਇਹ ਅਹ, ਮੈਂ ਸਾਰੀ ਟੀਮ ਨੂੰ ਦਿਲੀ ਮੁਬਾਰਕਬਾਦ ਦਿੰਦਾ, ਸਾਡੇ ਡੀਸੀਪੀ ਰਵਿੰਦਰਪਾਲ ਜੀ, ਡੀਸੀਪੀ ਜਗਜੀਤ ਵਾਲੀਆ ਜੀ, ਸਾਡੇ ਜਗਵਿੰਦਰ ਜੀ ਏਡੀਸੀਪੀ, ਹਰਪਾਲ ਜੀ ਏਡੀਸੀਪੀ ਸਾਹਿਬ, ਹਰਮਿੰਦਰ ਸਿੰਘ ਏਸੀਪੀ, ਮੈਡਮ ਸੁਪਿੰਦਰ ਕੌਰ ਤੇ ਅਮੋਲਕਦੀਪ ਸਾਡੇ ਇੰਸਪੈਕਟਰ ਸੀਆਈਏ ਤੇ ਇਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਹੈ। ਔਰ ਮੈਨੂੰ ਉਮੀਦ ਹੈ ਕਿ ਇਹਦੇ ਨਾਲ ਇੱਕ ਜਿਹੜਾ ਨੈਟਵਰਕ ਹੈ ਦੋ ਰੀਜਨਸ ਦੇ ਵਿੱਚ, ਮਾਝਾ ਤੇ ਦੁਆਬਾ, ਦੋਨੇ ਅਸੀਂ ਪੂਰਾ ਤਰ੍ਹਾਂ ਸਮੈਸ਼ ਕਰਾਂਗੇ।
ਸਰ, ਜਾਣੇ ਕਿੱਥੋਂ ਸੀ ਹਥਿਆਰ ਜਾਂ ਕਿਸੇ ਦਾ ਕੋਈ ਫੀਲਿੰਗ ਕਰਨੀ ਸੀ?
ਦੇਖੋ, ਕ੍ਰਿਮੀਨਲ ਪ੍ਰਵਿਰਤੀ ਦੇ ਬੰਦੇ ਹੈਗੇ ਆ। ਜੁਵੀਨਾਈਲ ਦੀ ਮੈਂ ਤੁਹਾਡੇ ਨਾਲ ਡਿਸਕਸ ਨਹੀਂ ਕਰ ਸਕ ਰਿਹਾ because ਉਹਨਾਂ ਦਾ ਲੀਗਲੀ ਉਹਨਾਂ ਕੇ ਜਿਹੜਾ ਜਿਸ ਜੁਵੀਨਾਈਲ ਜਸਟਿਸ ਐਕਟ ਦੇ ਮੁਤਾਬਕ, ਪਰ ਇਹ 'ਚ ਹੋਰ ਦੋ ਤਿੰਨ ਬੰਦੇ ਸਾਡੇ ਧਿਆਨ ਚ ਆਏ। ਤੁਹਾਡੇ ਅੱਗੇ ਸਾਰਾ ਇਹ ਸਟੋਰੀ ਅਸੀਂ ਅਹ, ਜਿਹੜੀ ਵੀ ਇਹਨਾਂ ਦੀ ਲਿੰਕੇਜਸ ਦੀ, ਉਹ ਵੀ ਸ਼ੇਅਰ ਕਰਾਂਗੇ।
ਸ਼ਹਿਰ ਵਿੱਚ ਮਜ਼ਦੂਰੀ ਵੀ ਕਰਦੇ ਸੀਗੇ, ਫਿਰ ਪਿਸਤੌਲ ਕਿਹੜੇ ਵੇਲੇ ਚਲਾਉਂਦੇ ਸੀਗੇ?
ਇਹ ਪਿਸਤੌਲ ਚਲਾਉਣ ਵਾਲੀ ਗੱਲ ਨਹੀਂ ਹੈ ਜੀ, ਪਿਸਤੌਲ ਚੁੱਕ ਕੇ ਅੱਗੇ ਪਹੁੰਚਾਉਣ ਵਾਲੀ ਗੱਲ ਹੈ ਤੇ ਉਹਦੇ ਚਾਰ ਪੈਸੇ ਕਮਾਉਣ ਦੀ ਗੱਲ ਹੈ, ਜਿਹੜੀ ਕਿ ਪਹਿਲਾਂ ਵੀ ਆਪਾਂ ਨੂੰ ਆਈ ਹੈ ਕਿ ਛੋਟੇ ਲਾਲਚ ਦੇ ਵਿੱਚ ਪਾਕਿਸਤਾਨ ਬੇਸਡ ਹੈਂਡਲਰ ਦੇ ਹੱਥਾਂ 'ਚ ਖੇਲਦੇ ਆ ਤੇ ਜਿਹੜੀ ਇਹ ਅਹ, ਸਾਡੇ ਏਰੀਏ ਦੇ ਵਿੱਚ, ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਆ ਕੇ ਜਿਹੜਾ ਕ੍ਰਾਈਮ ਪ੍ਰਤੀ, ਕਿਉਂਕਿ ਦੇਖੋ ਜੋ ਵੈਪਨ ਤੁਸੀਂ ਦੇਖੋ ਕਿੰਨੇ ਸਫਿਸਟੀਕੇਟਡ ਬ੍ਰਾਂਡ ਨਿਊ ਵੈਪਨ ਨੇ ਸਾਰੇ।
ਜਿਹੜੇ ਇੱਥੋਂ ਤਰਨਤਾਰਨ ਵਾਲੇ ਰੇਪ ਦਾ ਐਫ ਆਈ ਆਰ, ਇਹ ਕਦੋਂ ਬੇਲ ਆਊਟ ਸੀ ਇਹ?
ਇਹ ਦੋ ਹਜ਼ਾਰ ਇੱਕੀ ਦੀ ਐਫ ਆਈ ਆਰ ਹੈ ਜੀ, ਅਹ ਚੌਵੀ ਅਕਤੂਬਰ ਦੋ ਹਜ਼ਾਰ ਇੱਕੀ ਦੀ, ਤਿੰਨ ਸੌ ਛਿਹੱਤਰ ਤੇ ਪੌਕਸੋ ਐਕਟ ਦੀ ਖੇਮਕਰਨ ਦੀ, ਗੋ- ਗੋਰਕਾ ਜਿਹੜਾ ਐਲੀਅਸ ਗੋਰਾ ਹੈਗਾ। ਉਸ ਤੋਂ ਬਾਅਦ ਚੌਵੀ ਚ ਇਹਦੇ ਖਿਲਾਫ ਇਕਿਆਸੀ ਗ੍ਰਾਮ ਹੈਰੋਇਨ ਫੜੀ ਗਈ ਇਹ ਤੋਂ ਖੇਮਕਰਨ ਥਾਣੇ 'ਚ, ਤੇ ਤਿੰਨ ਸੌ ਇਕਵੰਜਾ ਗ੍ਰਾਮ ਹੈਰੋਇਨ ਨੌ ਅੱਠ ਚੌਵੀ ਨੂੰ ਵੀ ਕੀਤੀ, ਉਸ 'ਚ ਵੀ ਬੇਲ ਤੇ ਆਏ ਹੋਏ ਆ।
ਪੱਕਾ ਮੁਲਜ਼ਮ ਬਣ।
ਇਹਦੇ
ਆ ਮਤਲਬ ਤਿੰਨ ਅ, ਤੁਸੀਂ ਇਹ ਦੇਖੋ ਨਾ, ਬੰਦਾ ਹੀਨੀਅਸ ਕ੍ਰਾਈਮ ਰੇਪ ਹੀ ਪੌਕਸੋ ਕਰ ਰਿਹਾ, ਮਾਈਨਰ ਬੱਚੇ ਦੇ ਨਾਲ ਰਿਲੇਟਡ ਅਫੈਂਸ ਹੁੰਦਾ, ਬਟ ਨਾਲ ਕਮਰਸ਼ੀਅਲ ਕੁਆਂਟੀਟੀ ਹੀਰੋਇਨ ਦਾ ਵੀ ਕੰਮ ਕਰ ਰਿਹਾ, ਤਾਂ ਮਤਲਬ ਇਹ ਬੰਦਾ ਪ੍ਰਵਿਰਤੀ ਇਹਦੀ ਇਦਾਂ ਦੀ ਹੈ। ਔਰ ਜਦੋਂ ਇਹ ਜੇਲ੍ਹਾਂ 'ਚ ਜਾਂਦੇ ਆ ਤੇ ਉੱਥੇ ਵੀ ਉਹ ਆਪਣੀ ਐਸੋਸੀਏਸ਼ਨ ਬਣਾ ਲੈਂਦੇ, ਤਾਂ ਹੀ ਮਾਝੇ ਤੱਕ ਸਪਰੈਡ ਹੋਇਆ ਇਹ ਸਾਰਾ ਨੈਟਵਰਕ ਤੇ ਸਾਰੀ ਦੁਆਬੇ ਤੱਕ।
ਸਰ, ਇਹਨਾਂ ਨੇ ਇੱਥੇ ਕਿਵੇਂ ਇੱਥੇ ਕਿਵੇਂ ਐਸੋਸੀਏਸ਼ਨ ਬਣਾਈ, ਸਾਰੇ ਇਕੱਠੇ ਕਿਵੇਂ ਹੋਏ?
ਇੱਥੇ ਪਾਕ ਬੇਸਡ ਹੈਂਡਲਰ ਕਾਮਨ ਪੁਆਇੰਟ ਹੈ ਜੀ। ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਤੇ ਕਨੈਕਟੀਵਿਟੀ ਬਣੀ ਔਰ ਗਿਣੀ ਮਿੱਥੀ ਜਗ੍ਹਾ ਦੇ ਉੱਤੇ ਡ੍ਰੌਪਿੰਗ ਕਰਾਉਂਦੇ ਰਹੇ, ਉਹਦੇ ਕੋਆਰਡੀਨੇਟਸ ਭੇਜਦੇ ਰਹੇ ਪਾਕਿਸਤਾਨ। ਉੱਥੋਂ ਜਦੋਂ ਡ੍ਰੌਪਿੰਗ ਹੁੰਦੀ ਹੈ, ਉਸ ਤੋਂ ਬਾਅਦ ਚੁੱਕ ਕੇ ਅਗਲੇ ਇਹਨਾਂ ਦੇ ਕੰਟੈਕਟਸ ਬਾਹਰੋਂ ਵੀ ਦੱਸੇ ਗਏ, ਕੁਛ ਇਹਨਾਂ ਦੇ ਆਪਣੇ ਵੀ ਸੀਗੇ।
ਇਹ ਲੋ- ਜਿਹੜੇ ਹੀਨੀਅਸ ਕ੍ਰਾਈਮ ਕਰਨ ਵਾਲੇ ਜਦੋਂ ਬੇਲ ਆਊਟ ਇਹਦੇ ਹੁੰਦੇ, ਕਿਤੇ ਨਾ ਕਿਤੇ ਜੁਡੀਸ਼ੀਅਲ ਸਿਸਟਮਾਂ ਵਿੱਚ ਜ਼ਰੂਰ ਇਹ ਲੱਗਦਾ ਨਹੀਂ ਅਹ, ਪੁਲਿਸ ਵੱਲੋਂ ਵੀ ਠੋਸ ਪੈਰਵਾਈ ਜੇ ਕੀਤੀ ਜਾਵੇ ਤੇ ਇਹ ਬੰਦਾ ਬਾਹਰ ਹੀ ਨਾ ਆਵੇ ਜੀ। ਪੋਕਸੋ ਪੋਕਸੋ ਐਕਟ ਕਿੱਥੇ ਲੱਗਾ ਹੈ ਜੀ ਤਿੰਨ ਸੌ ਛਿਹੱਤਰ ਦਾ, ਉਹ ਬਾਹਰ ਆ ਕੇ ਫਿਰ ਕ੍ਰਾਈਮ ਕਰ ਰਹੇ ਜੀ।
ਦੇਖੋ, ਪਤਾ ਕੀ ਹੁੰਦਾ ਹੈ, ਉਹਦੇ ਚ ਅਹ, ਮਤਲਬ ਲੀਗਲ ਕਈ ਇਸ਼ੂਜ਼ ਆ ਜਾਂਦੇ, ਮੈਂ ਉਹਦੇ ਬਾਰੇ ਨਹੀਂ ਕਮੈਂਟ ਕਰ ਸਕਦਾ because ਦੂਸਰੇ ਡਿਸਟ੍ਰਿਕਟ ਦਾ ਕੇਸ ਹੈ, ਮੈਨੂੰ ਉਹਦੀ ਡਿਟੇਲ ਵੀ ਨਹੀਂ ਪਤਾ ਕਿ ਕਿਸ ਸਟੇਜ ਤੇ ਉਹਦੀ ਇਨਵੈਸਟੀਗੇਸ਼ਨ ਜਾਂ ਟ੍ਰਾਇਲ ਹੈ। ਬਟ ਇਹ ਅਹ, ਜੋ ਜੋ ਲਾਅ ਹੈ ਉਹ ਤਾਂ ਸਭ ਵਾਸਤੇ ਬਰਾਬਰ ਹੀ ਹੈ।
ਹਥਿਆਰਾਂ ਦੀ ਸਰ ਸਪਲਾਈ ਜੇਲ੍ਹ ਜਾਣ ਤੋਂ ਬਾਅਦ ਕਰਨ ਲੱਗੇ?
ਇਹ ਜੇਲ੍ਹ ਚੋਂ ਆ ਕੇ ਅਹ, ਇਸ ਕੰਮ 'ਚ ਪਹਿਲੀ ਵਾਰ ਫੜੇ ਗਏ ਜੀ ਹਥਿਆਰਾਂ 'ਚ, ਔਰ ਇਹ ਕਾਫੀ ਤਿੰਨ- ਦੋ ਤਿੰਨ ਮਹੀਨੇ ਤੋਂ ਇਹ ਸਾਰਾ ਹੀ ਨੈਟਵਰਕ ਕਾਫੀ ਐਕਟਿਵ ਸੀਗਾ।
ਸਰ, ਟਾਰਗੇਟ ਤੇ ਕੌਣ ਸੀਗਾ ਕੁਝ ਪਤਾ?
ਟਾਰਗੇਟ ਆਪਾਂ ਨੂੰ ਲੱਗ ਗਏ ਜੀ ਪਤਾ, ਮੈਂ ਤੁਹਾਨੂੰ ਦੱਸਿਆ, ਤੁਹਾਡੇ ਨਾਲ ਸ਼ੇਅਰ ਕਰਾਂਗੇ ਅਸੀਂ। ਅਜੇ ਕਾਫੀ ਆਪਰੇਸ਼ਨ ਸਾਡੇ ਮਾਝੇ ਤੇ ਦੁਆਬੇ ਦੋਨਾਂ 'ਚ ਚੱਲ ਰਹੇ ਨੇ। ਉਹਦੀ ਆਪਰੇਸ਼ਨਲ ਚੀਜ਼ ਨੂੰ ਮੁੱਖ ਰੱਖਦੇ ਹੋਏ ਨਹੀਂ ਅਜੇ ਦੱਸ ਰਹੇ, ਪਰ ਤੁਹਾਡੇ ਨਾਲ ਡੈਫੀਨਿਟਲੀ ਸ਼ੇਅਰ ਕਰਾਂਗੇ ਆਉਂਦੇ ਦੋ ਤਿੰਨ ਦਿਨਾਂ 'ਚ।
ਜ਼ਿਆਦਾਤਰ ਜਦੋਂ ਵੀ ਕਾਨਫਰੰਸ ਹੁੰਦੀ ਆ, ਹਥਿਆਰ ਫੜੇ ਜਾਂਦੇ ਤੇ ਕਿਸੇ ਨਾ ਕਿਸੇ ਗੈਂਗਸਟਰ ਦੇ ਨਾਲ ਉਹਨਾਂ ਨੂੰ ਟੱਚ ਜ਼ਰੂਰ ਕੀਤਾ ਜਾਂਦਾ ਹੈ। ਇਸ ਦੇ ਵਿੱਚ ਵੀ ਹੈ ਕੁਝ?
ਦੇਖੋ, ਅਜੇ ਗੈਂਗਸਟਰ ਐਂਗਲ ਨਹੀਂ ਆਇਆ, ਪਰ ਆ ਜਾਏਗਾ ਜਲਦੀ ਜਿੱਦਾਂ ਸਾਨੂੰ ਲੱਗ ਰਿਹਾ, because ਮੈਂ ਜਿਵੇਂ ਤੁਹਾਨੂੰ ਦੱਸ ਰਿਹਾ, ਦੋ ਰੀਜਨ ਹੈ, ਮਾਝਾ ਮਾਝਾ ਤੇ ਦੁਆਬਾ। ਆਮ ਬੰਦਾ ਤੇ ਇਹੋ ਜਿਹਾ ਹਥਿਆਰ ਰਿਸੀਵ ਹੀ ਨਹੀਂ ਕਰਦਾ। ਜਿਹੜਾ ਬੰਦਾ ਬਾਰ-ਬਾਰ ਮੰਗ ਰਿਹਾ ਹੈ ਤਾਂ ਉਹ ਸਮਝਦੇ ਹੀ ਆਪਾਂ ਕੋਈ ਕ੍ਰਾਈਮ ਕਰਨਾ ਹੀ ਹੈ ਜਾਂ ਉਹਨੇ ਅੱਗੇ ਕਿਸੇ ਨਾਲ ਕੰਟੈਕਟ 'ਚ ਹੈਗਾ। ਉਹ ਤੁਹਾਡੇ ਨਾਲ ਜਲਦੀ ਅਸੀਂ ਸ਼ੇਅਰ ਕਰ
ਸਰ, ਇੱਕ ਲੜਾਈ ਹੁੰਦੀ ਹੈ ਬਟਾਲਾ ਰੋਡ ਤੇ, ਉੱਥੇ ਇੱਕ ਪਿਸਟਲ ਵੀ ਖੋਹ ਕੇ ਰੱਖ ਲਿੱਤਾ ਜਾਂਦਾ, ਉਹਦੇ 'ਚ ਵੀ ਕੋਈ ਕਾਰਵਾਈ ਨਹੀਂ ਹੋਈ। ਕਾਫੀ ਲੜਾਈ ਝਗੜਾ ਦੱਸਿਆ, ਲੜਾਈ ਝਗੜਾ ਹੁੰਦਾ, ਪਿਸਟਲ ਵੀ ਖੋਹਿਆ ਜਾਂਦਾ।
ਮੈਂ ਦੇਖ ਲੈਣਾ ਜੀ, ਮੇਰੇ ਧਿਆਨ 'ਚ ਨਹੀਂ, ਆਪਾਂ ਦੇਖ ਲਾਂਗੇ। ਹੁਣ ਅਸੀਂ ਤਾਂ we are very strict on this.
ਸਰ
ਮੇਰੇ ਖਿਆਲ ਜਿਹੜਾ ਤੁਸੀਂ ਮੁਕੱਦਮੇ ਦੀ ਗੱਲ ਕਰ ਰਹੇ ਹੋ, ਆਪਾਂ ਇਸ ਕਾਨਫਰੰਸ ਨਾਲ ਨਾ ਜੋੜੀਏ, ਅਲੱਗ ਪੁੱਛ ਲਿਓ ਜੀ।
ਸਰ, ਇੱਕ ਪੰਜਾਬ ਸਰਕਾਰ ਨੇ ਸਿਫਾਰਿਸ਼ ਕੀਤੀ ਹੈ ਕਿ ਅਸਲਾ ਜਿਹੜੇ ਲਾਇਸੈਂਸ ਹੈ ਉਹ ਕੈਂਸਲ ਕੀਤੇ ਜਾਣਗੇ। ਹੁਣ ਤੱਕ ਅੰਮ੍ਰਿਤਸਰ ਪੁਲਿਸ ਨੇ ਕਿੰਨੇ ਕਰ ਦਿੱਤੇ?
ਦੇਖੋ, ਅ, ਅਸੀਂ ਜਿਹੜੇ ਬੰਦੇ ਕ੍ਰਾਈਮ 'ਚ ਵਰਤਦੇ ਆ ਜੀ, ਉਹਨਾਂ ਦੇ ਡੈਫੀਨਿਟਲੀ ਅਸੀਂ ਕੈਂਸਲ ਕਰ ਰਹੇ ਆ। ਔਰ ਅੱਗੇ ਵੀ ਜਿਹੜੀ ਸਾਡੀ ਲਾਇਸੈਂਸ ਪਾਲਿਸੀ ਵੀ ਇਸੇ ਤਰ੍ਹਾਂ ਹੈ ਕਿ ਸਕਰੀਨਿੰਗ ਕਮੇਟੀ ਸਾਡੀ ਕਾਫੀ ਸਟ੍ਰਿਕਟਲੀ ਉਹਨੂੰ ਐਗਜ਼ਾਮਿਨ ਕਰਦੀ ਹੈ, ਇੰਟਰਵਿਊ ਕਰਦੀ ਹੈ। ਸਾਰਾ ਪ੍ਰੋਸੈਸ ਅਸੀਂ ਕਾਫੀ ਉਹਨੂੰ ਟਰਾਂਸਪੇਰੈਂਟ ਤੇ ਉਹ ਅ, ਜਿਹੜਾ ਕੌਨਸ਼ੀਅਸ ਰੱਖਿਆ ਹੋਇਆ ਇਸ ਗੱਲ ਬਾਰੇ ਕਿ ਕੋਈ ਕ੍ਰਿਮੀਨਲ ਜਾਂ ਉਹੋ ਜਿਹਾ ਬੰਦਾ ਲਾਇਸੈਂਸ ਨਾ ਬਣਾ ਲਵੇ।
ਕਾਫੀ ਸਰ ਵੈਪਨ ਤੁਸੀਂ ਰਿਕਵਰ ਕਰਦੇ ਆ ਅਹ, ਜਦੋਂ ਦੇ ਤੁਸੀਂ ਚਾਰਜ ਲਿਆ, ਕਾਫੀ ਰਿਕਵਰੀ।
ਇਹਨਾਂ ਦਾ ਸਰ ਪੈਟਰਨ ਪਤਾ ਲੱਗਾ ਕਿ ਪਿੱਛੇ ਜੇ ਤੁਸੀਂ ਮੱਧ ਪ੍ਰਦੇਸ਼ ਦਾ ਵੀ ਜ਼ਿਕਰ ਕੀਤਾ ਸੀਗਾ ਕਿ ਕਾਫੀ ਅਹ, ਰੋਜ਼ ਹੀ ਕਿਸੇ ਤੀਜੇ ਚੌਥੇ ਦਿਨ ਤੁਹਾਡੀ ਵੈਪਨ ਹੁੰਦੀ ਹੈ ਸਰ। ਤਾਂ ਇਹ ਪਤਾ ਲੱਗਾ ਕਿ ਇੱਕ ਪਾਕਿਸਤਾਨ ਤੋਂ ਜ਼ਿਆਦਾ ਆ ਰਹੇ ਨੇ, ਐਮਪੀ ਦਾ ਵੀ ਕਨੈਕਸ਼ਨ ਦਾ ਪਤਾ ਲੱਗਾ?
ਐਮਪੀ ਦਾ ਹੁਣ ਬਹੁਤ ਦੇਰ ਹੋ ਗਈ, ਸਾਡੇ ਇੱਥੇ ਨਹੀਂ ਫੜੇ ਗਏ।
ਇਹ ਡਰੋਨ
ਸਾਡੇ ਜ਼ਿਆਦਾ ਸਾਰੇ cross the international border drone ਰਾਹੀਂ ਜਿਹੜੀ ਡ੍ਰੌਪਿੰਗ ਹੋਈ ਹੈ ਉਹ ਕਨਸਾਈਨਮੈਂਟਸ।
ਉਹ ਲਗਾਤਾਰ ਹੀ ਸਰ ਭੇਜ ਰਹੇ ਨਾ?
ਹਾਂਜੀ।
ਉਹ ਪਾਕਿਸਤਾਨ ਤੋਂ ਲਗਾਤਾਰ ਪੁਲਿਸ ਹੋ ਰਹੀ।
ਹਾਂਜੀ ਹਾਂ, ਲਗਾਤਾਰ ਉਧਰੋਂ ਪੁਸ਼ ਇਨ ਹੋ ਰਹੀਆਂ ਕਨਸਾਈਨਮੈਂਟਸ।
ਠੀਕ ਹੈ sir, thank you.
Thank you ਜੀ।